ਮੈਮ, ਅੱਜ ਰਾਸ਼ਟਰੀ ਹਿੰਦੂ ਸੰਗਠਨ ਵੱਲੋਂ ਇੱਕ ਮੰਗ ਪੱਤਰ ਦਿੱਤਾ ਗਿਆ ਹੈਗਾ, ਕੀ ਮੰਗ ਪੱਤਰ ਹੈ?
ਪਹਿਲਾਂ ਤਾਂ ਮੈਂ ਸਾਰੇ ਦੇਸ਼ ਵਾਸੀਆਂ ਨੂੰ ਜੈ ਸ਼੍ਰੀ ਰਾਮ ਦਾ ਨਾਲ ਸੰਬੋਧਨ ਕਰੂੰਗੀ ਔਰ ਇਹ ਕਹੂੰਗੀ ਕਿ ਜਿਹੜਾ ਅੱਜ ਦਾ ਸਾਡਾ ਮੰਗ ਪੱਤਰ ਸੀ, ਪ੍ਰਧਾਨ ਮੰਤਰੀ ਜੀ ਵੱਲੋਂ ਆਇਆ ਸੀ ਔਰ ਉਹਨਾਂ ਨੇ ਇਹ ਕਿਹਾ ਸੀਗਾ ਕਿ ਤੁਸੀਂ ਆਪਣੇ ਸਾਰੇ ਜ਼ਿਲ੍ਹੇ ਦੇ ਵਿੱਚ ਤੁਸੀਂ ਇਹ ਮੰਗ ਰੱਖੋ ਕਿ ਜਿਹੜੀ 22 ਤਰੀਕ ਨੂੰ, ਜਿਸ ਦਿਨ ਰਾਮਲਲਾ ਦੀ ਪ੍ਰਾਣ ਪ੍ਰਤਿਸ਼ਠਾ ਹੋਣੀ ਹੈ ਅਯੋਧਿਆ ਦੇ ਵਿੱਚ, ਉਸ ਦਿਨ ਦੇ ਲਈ ਸਾਰੇ ਇੱਥੇ ਡਿਸਟ੍ਰਿਕਟ ਦੇ ਵਿੱਚ ਛੁੱਟੀ ਕੀਤੀ ਜਾਵੇ। ਔਰ ਉਸ ਸੰਦਰਭ ਦੇ ਵਿੱਚ ਅਸੀਂ ਸਾਰੀ ਰਾਸ਼ਟਰੀ ਹਿੰਦੂ ਸੰਗਠਨ, ਜਿਹੜੀ ਕਿ ਕਾਫੀ ਪੁਰਾਣੀ ਸੰਸਥਾ ਹੈ, ਇਸ ਦੇ ਨਾਲ ਜੁੜੇ ਹੋਏ ਹਾਂ ਔਰ ਅਸੀਂ ਸਾਰੇ ਇਕੱਠੇ ਹੋ ਕੇ ਇਸ ਮੰਗ ਪੱਤਰ ਨੂੰ ਡੀਸੀ ਸਾਹਿਬ ਨੂੰ ਦੇਣ ਆਏ ਹਾਂ। ਔਰ ਉਸ ਦਿਨ ਜਿਹੜੀ ਦਾ ਦਿਨ ਹੈ, ਇੰਨਾ ਮਹੱਤਵਪੂਰਨ ਹੈ, ਪੂਰੇ ਦੇਸ਼ ਵਾਸੀਆਂ ਦੇ ਲਈ ਇੰਨਾ ਮਹੱਤਵਪੂਰਨ ਹੈ ਕਿ ਜਿਹਦੇ ਲਈ ਅਸੀਂ ਲੱਖਾਂ ਜਾਨਾਂ ਕੁਰਬਾਨ ਕੀਤੀਆਂ, ਉਹ ਦਿਨ ਨੂੰ ਸਾਨੂੰ ਮਨਾਉਣ ਦਾ ਮੌਕਾ ਮਿਲਿਆ। ਔਰ ਉਸ ਨੂੰ ਅਸੀਂ ਤਦ ਹੀ ਮਨਾ ਸਕਦੇ ਹਾਂ ਜੇ ਅਸੀਂ ਆਪਣੇ ਰੋਜ਼ ਦੇ ਰੁਜ਼ਗਾਰ ਵੱਲੋਂ, ਰੋਜ਼ ਦੇ ਕੰਮਾਂ ਵੱਲੋਂ ਥੋੜ੍ਹੇ ਨਿਵਰਿੱਤ ਹੋਵਾਂਗੇ ਔਰ ਉਸ ਤੋਂ ਬਾਅਦ ਅਸੀਂ ਆਪਣੇ ਦੇਸ਼ ਦੇ ਲਈ ਆਪਣਾ ਸ਼ਰਧਾ ਦੇ ਸੁਮਨ ਅਰਪਿਤ ਕਰ ਸਕਾਂਗੇ ਔਰ ਆਪਣੇ ਦੇਸ਼ ਦੀ ਤਰੱਕੀ ਦੇ ਲਈ ਕਾਮਨਾ ਵੀ ਕਰ ਸਕਾਂਗੇ ਕਿ ਔਰ ਜਿਹੜੀ ਸਾਡਾ ਰਾਸ਼ਟਰ ਹੈ, ਸਾਰੇ ਵਿਸ਼ਵ ਨੂੰ ਆਪਣੀ ਅਧਿਆਤਮਿਕ, ਸੰਸਕ੍ਰਿਤਿਕ ਔਰ ਸਮਾਜਿਕ ਜੀਵਨ ਦੇ ਬਾਰੇ ਦੇ ਵਿੱਚ ਸਾਰਾ ਦਾ ਧਿਆਨ। ਸਾਡੀ ਰਮਾਇਣ, ਜਿਹਦੇ ਦੇ ਰਚਯਿਤਾ ਸਾਰੇ ਤੁਲਸੀਦਾਸ ਜੀ ਔਰ ਵਾਲਮੀਕੀ ਜੀ ਹੈ, ਉਹਨਾਂ ਨੇ ਇਹ ਵੀ ਦੱਸਿਆ ਕਿ ਸਮਾਜ ਦੇ ਵਿੱਚ ਹਰ ਇਨਸਾਨ ਨੂੰ ਮਰਿਆਦਾ ਦੇ ਨਾਲ ਕਿਸ ਤਰ੍ਹਾਂ ਚੱਲਣਾ ਚਾਹੀਦਾ। ਇਸ ਕਰਕੇ ਅਸੀਂ ਉਸ ਦੇ ਇਸ ਗਿਆਨ ਨੂੰ ਵੀ ਅਸੀਂ ਆਪਣੇ ਦੇਸ਼ ਵਾਸੀਆਂ ਨਾਲ ਸਾਂਝਾ ਕਰ ਸਕੀਏ। ਇਸ ਮਰਿਆਦਾ ਪੁਰਸ਼ੋਤਮ ਸ਼੍ਰੀ ਰਾਮ ਜੀ ਦੇ ਜੈਕਾਰੇ ਦੇ ਅੰਦਰ ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਸੋਨੂੰ ਜੀ, ਅੱਜ ਰਾਸ਼ਟਰੀ ਹਿੰਦੂ ਸੰਗਠਨ ਵੱਲੋਂ ਆਪਣੇ ਡੀਸੀ ਸਾਹਿਬ ਨੂੰ ਇੱਕ ਮੰਗ ਪੱਤਰ ਦਿੱਤਾ ਗਿਆ ਹੈ, ਕੀ ਮੰਗ ਪੱਤਰ ਹੈ?
ਅੱਜ ਜਿਹੜਾ ਰਾਸ਼ਟਰੀ ਹਿੰਦੂ ਸੰਗਠਨ ਵੱਲੋਂ ਆਪਣੇ ਪੰਜਾਬ ਪ੍ਰਦੇਸ਼ ਦੇ ਪ੍ਰਭਾਰੀ ਆਪਣੇ ਮੈਡਮ ਸੁਮਨ ਮਲਹੋਤਰਾ ਦੀ ਰਹਿਨੁਮਾਈ ਥੱਲੇ ਜਿਹੜਾ ਇਹ ਮੰਗ ਪੱਤਰ ਦਿੱਤਾ ਗਿਆ। ਜ਼ਿਲ੍ਹਾ ਦੇ ਜਿਹੜੇ ਮੈਂ ਅਧਿਅਕਸ਼ ਹੈਗਾ, ਉਹ ਸਾਡੇ ਨਾਨਕ ਚੋਪੜਾ ਜੀ ਨਾਲ ਹੈਗੇ ਆ, ਸੈਕਟਰੀ ਸਾਹਿਬ ਹੈਗੇ ਸਾਡੇ ਅਮਿਤ ਗੁਪਤਾ ਜੀ ਆ। ਸਾਡੀ ਟੀਮ ਜਿਹੜੀ ਸਾਰੀ ਇੱਥੇ ਆਈ ਸੀ, ਡੀਸੀ ਸਾਹਿਬ ਦੇ ਵਿੱਚ ਜਿਹੜਾ ਇੱਕ ਮੰਗ ਪੱਤਰ ਦਿੱਤਾ ਹੈਗਾ ਵੀ 22 ਤਰੀਕ ਨੂੰ ਜਿਹੜਾ ਪ੍ਰਾਣ ਪ੍ਰਤਿਸ਼ਠਾ ਹੈਗੀ, ਜਿਹੜੀ ਅਯੋਧਿਆ ਦੇ ਵਿੱਚ ਜਿਹੜੀ ਮੂਰਤੀ ਸਥਾਪਨਾ ਹੋ ਰਹੀ ਰਾਮ ਜੀ ਦੀ, ਲੱਲਾ ਜੀ ਦੀ, ਕਿਉਂਕਿ ਇਹ ਤਿਉਹਾਰ ਜਿਹੜਾ ਦੀਵਾਲੀ ਵਾਂਗੂ ਤਿਉਹਾਰ ਮਨਾਇਆ ਜਾ ਰਿਹਾ ਹੈਗਾ। ਸਾਡੀ ਇਹ ਮੰਗ ਹੈਗੀ ਆ ਵੀ ਪ੍ਰਧਾਨ ਮੰਤਰੀ ਨੂੰ ਜਿਹੜੀ ਇਹ ਡੀਸੀ ਰਾਹੀਂ ਪ੍ਰਧਾਨ ਮੰਤਰੀ ਨੂੰ ਚਿੱਠੀ ਭੇਜੀ ਗਈ ਜਾਵੇ ਕਿ ਸਾਰੇ ਜਿਹੜੇ ਹੈਗਾ ਹਿੰਦੁਸਤਾਨ ਦੇ ਵਿੱਚ ਛੁੱਟੀ ਕੀਤੀ ਜਾਵੇ, ਕਿਉਂਕਿ ਇਸ ਜਿਹੜਾ ਤਿਉਹਾਰ ਹੈ ਬੜੀ ਹਰੇਕ ਬੰਦਾ, ਕਿਉਂਕਿ ਕਾਫੀ ਕਿੰਨੀਆਂ ਕਿੰਨੀਆਂ ਪੀੜ੍ਹੀਆਂ ਨੇ ਇਹ ਲੜਾਈ ਦੇ ਕਰਕੇ ਇਹ ਜਿਹੜਾ ਸਮਾਂ ਆਇਆ, ਉਹ ਅਸੀਂ ਦੇਖਣ ਯੋਗ ਆ। ਜਿਹੜੀ ਰਾਮ ਦੀ ਮੂਰਤੀ ਸਥਾਪਨਾ ਹੋ ਰਹੀ ਆ, ਲਾਈਵ ਟੈਲੀਕਾਸਟ ਹੋ ਰਿਹਾ ਹੈਗਾ, ਜਿਹੜਾ ਮੰਦਰਾਂ ਵਿੱਚ ਜਿਹੜਾ ਲਾਈਵ ਟੈਲੀਕਾਸਟ ਹੋ ਜਾ ਰਿਹਾ ਹੈਗਾ, ਔਰ ਅਸੀਂ ਕਹਿੰਦੇ ਹਰੇਕ ਮੁਲਾਜ਼ਮ, ਹਰੇਕ ਬੱਚਾ ਇਸ ਲਾਈਵ ਟੈਲੀਕਾਸਟ ਨੂੰ ਦੇਖ ਸਕੇ। ਇਸ ਕਰਕੇ ਅਸੀਂ ਇਹ ਜਿਹੜਾ ਮੰਗ ਪੱਤਰ ਦਿੱਤਾ ਹੈਗਾ ਵੀ ਇਹ ਛੁੱਟੀ ਕੀਤੀ ਜਾਵੇ ਸਾਰੇ ਹਿੰਦੁਸਤਾਨ ਦੇ ਵਿੱਚ। ਔਰ ਮੈਂ ਸਾਰੇ ਹਿੰਦੁਸਤਾਨ ਰਾਮ ਭਗਤਾਂ ਨੂੰ ਬੜੀ ਲੱਖ ਲੱਖ ਵਧਾਈ ਦਿੰਦਾ ਹੈਗਾ। ਜਿਹੜੀ ਲੱਲਾ ਰਾਮ ਜੀ ਜਿਹੜੀ ਮੂਰਤੀ ਆਪਣੇ ਉੱਥੇ ਸਥਾਪਿਤ ਹੋ ਰਹੇ ਆ 22 ਤਰੀਕ ਨੂੰ, ਉਹ ਬੜਾ ਸੁਭਾਗਿਆ ਦਾ ਦਿਨ ਹੈਗਾ। ਔਰ ਮੈਂ ਇਹ ਵੀ ਕਹਿਣਾ ਚਾਹੁੰਦਾ ਹੈਗਾ ਵੀ ਆਪਣੇ ਘਰਾਂ ਦੇ ਵਿੱਚ ਜਿਹੜੀਆਂ ਲੜੀਆਂ ਲਾਏ ਜਾਣ, ਜਿਹੜੇ ਦੀਵਾਲੀ ਵਾਂਗੂ ਤਿਉਹਾਰ ਮਨਾਇਆ ਜਾਵੇ, ਦੀਪਮਾਲਾ ਕੀਤੀ ਜਾਵੇ। ਔਰ ਜਿਹੜਾ ਹੈਗਾ ਜਿਹੜਾ 22 ਤਰੀਕ ਹੈਗੀ ਆ, ਉੱਥੇ ਦੀਪਮਾਲਾ ਕਰਕੇ ਮੰਦਰਾਂ ਦੇ ਵਿੱਚ ਕੀਰਤਨ ਕੀਤਾ ਜਾਵੇ। ਇਹ ਤਿਉਹਾਰ ਦੀਵਾਲੀ ਤੋਂ ਵੀ ਵਧੀਆ ਮਨਾਇਆ ਜਾਵੇ, ਕਿਉਂਕਿ ਇਹ ਹਿੰਦੂਆਂ ਦਾ ਤਿਉਹਾਰ ਹੈਗਾ। ਔਰ ਪਰਮਾਤਮਾ, ਮੈਂ ਕਹਿੰਦਾ, ਰਾਮ ਭਗਤਾਂ ਦੇ ਸਭ ਤੇ ਮਿਹਰ ਬਣਾਈ ਰੱਖੇ। ਇਹੀ ਸਹੀ ਕੋਈ ਸ਼ੁਭਕਾਮਨਾ ਹੈਗੀਆਂ। ਅੱਜ ਜਿਹੜਾ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਹੈਗਾ ਵੀ ਸਾਡੀ 22 ਤਰੀਕ ਦੀ ਛੁੱਟੀ ਕੀਤੀ ਜਾਵੇ, ਪ੍ਰਧਾਨ ਮੰਤਰੀ ਨੇ ਸਾਡੀ ਇਹ ਲੈਟਰ ਜਿਹੜੀ ਹਿੰਦੂ ਰਾਸ਼ਟਰ ਸੰਗਠਨ ਵੱਲੋਂ ਜਿਹੜਾ ਅਸੀਂ ਮੰਗ ਪੱਤਰ ਦਿੱਤਾ ਹੈਗਾ, ਉਹ ਸਾਨੂੰ ਛੁੱਟੀ ਦਾ ਜਿਹੜਾ ਆਸ਼ਵਾਸਨ ਦਿੱਤਾ ਡੀਸੀ ਸਾਹਿਬ ਨੂੰ ਵੀ ਉਹਨਾਂ ਨੇ ਕਿਹਾ ਮੈਂ ਪ੍ਰਧਾਨ ਮੰਤਰੀ, ਉਹਨਾਂ ਨੇ ਕਿਹਾ ਮੈਂ ਚਿੱਠੀ ਭੇਜ ਦਿੰਦਾ ਤੁਹਾਡੀ, ਵੀ ਤੁਹਾਡੀ ਮੰਗ ਪੂਰੀ ਹੋ ਜਾਏ। ਆਹੀ ਸਾਡੀ ਮੰਗ ਸੀ ਅੱਜ ਜਨਾਬ।